ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਫਲਸਫੇ ਜ਼ਿੰਦਗੀ ਦੇ ਚੈਨਲ ਤੇ। ਹਾਜ਼ਰ ਹਾਂ ਜੀ ਕਰਨ ਦੀ ਕਹਾਣੀ ਭਾਗ ਦੂਜੇ ਦੇ ਨਾਲ। ਕਰਨ ਦੇ ਛੋਟੇ ਹੁੰਦੇ ਹੀ ਮਾਂ-ਪਿਓ ਮਰ ਗਏ ਸੀ ਤੇ ਤਾਏ ਨੇ ਉਸ ਦੇ ਘਰ ਜ਼ਮੀਨ ਜਾਇਦਾਦ ਤੇ ਕਬਜ਼ਾ ਕਰ ਲਿਆ ਤੇ ਕਰਨ ਨੂੰ ਸਕੂਲੋਂ ਪੜ੍ਹਨੋਂ ਹਟਾ ਲਿਆ। ਉਸ ਨੂੰ ਇੱਕ ਚਾਹ ਵਾਲੇ ਹੋਟਲ ਤੇ ਲਗਾ ਦਿੱਤਾ। ਕਰਨ ਸਾਰਾ ਦਿਨ ਮਿਹਨਤ ਕਰਦਾ ਤੇ ਜੋ ਪੈਸੇ ਕਮਾਉਂਦਾ ਉਹ ਤਾਇਆ ਉਸ ਤੋਂ ਖੋਹ ਲੈਂਦਾ। ਇੱਕ ਦਿਨ ਤਾਏ ਦੇ ਮੁੰਡੇ ਨੇ ਡਿਮਾਂਡ ਕੀਤੀ ਕਿ ਮੈਨੂੰ ਆਪਣੇ ਵਾਸਤੇ ਸੈਪਰੇਟ ਕਮਰਾ ਚਾਹੀਦਾ ਹੈ, ਤਾਂ ਤਾਏ ਨੇ ਕਰਨ ਦੇ ਪਾਪਾ ਦਾ ਸਟੱਡੀ ਰੂਮ ਕਰਨ ਨੂੰ ਵਿਹਲਾ ਕਰਕੇ ਉਸ ਨੂੰ ਸਾਫ਼ ਕਰਨ ਲਈ ਕਿਹਾ। ਤਾਂ ਜਦੋਂ ਕਰਨ ਉਸ ਕਮਰੇ ਨੂੰ ਸਾਫ਼ ਕਰ ਰਿਹਾ ਸੀ ਤਾਂ ਉਸ ਕਮਰੇ ਵਿੱਚੋਂ ਇੱਕ ਡਾਇਰੀ ਨਿਕਲੀ ਤੇ ਉਸ ਡਾਇਰੀ ਵਿੱਚੋਂ ਇੱਕ ਸਟੰਪ ਪੇਪਰ ਨਿਕਲਿਆ। ਜਦੋਂ ਉਸ ਦੀ ਅਸਲੀਅਤ ਦਾ ਪਤਾ ਕਰਨ ਨੂੰ ਲੱਗਾ ਤਾਂ ਕਰਨ ਨੇ, ਹੁਣ ਅੱਗੇ ਦੀ ਕਹਾਣੀ ਸ਼ੁਰੂ ਕਰਦੇ ਹਾਂ। ਇੰਨਾ ਤਾਂ ਮੈਂ ਪੜ੍ਹਨਾ ਲਿਖਣਾ ਜਾਣਦਾ ਹੀ ਸੀ ਕਿ ਕਾਨੂੰਨੀ ਜ਼ੁਬਾਨ ਨੂੰ ਮੈਂ ਸਮਝ ਸਕਾਂ। ਮੇਰੇ ਦਿਲ ਦੀ ਧੜਕਣ ਤੇਜ਼ ਹੋ ਗਈ। ਇਹ ਕੀ ਹੈ? ਮੇਰੇ ਮੂੰਹੋਂ ਅਚਾਨਕ ਨਿਕਲਿਆ। ਉਸ ਸਟੰਪ ਪੇਪਰ ਦੇ ਮੁਤਾਬਿਕ ਇਹ ਘਰ ਤੇ ਪਾਪਾ ਦੀਆਂ ਸਾਰੀਆਂ ਦੁਕਾਨਾਂ ਤੇ ਜਾਇਦਾਦ ਦਾ ਇਕਲੌਤਾ ਵਾਰਸ ਮੈਂ ਸੀ। ਪਾਪਾ ਨੇ ਆਪਣੇ ਜਿਉਂਦੇ ਜੀ ਇਹ ਸਭ ਕੁਝ ਮੇਰੇ ਨਾਮ ਕਰ ਦਿੱਤਾ ਸੀ ਤੇ ਇਹ ਸਟੰਪ ਪੇਪਰ ਉਸ ਚੀਜ਼ ਦਾ ਸਬੂਤ ਸੀ ਕਿ ਤਾਇਆ ਜੀ ਦਾ ਉਸ ਘਰ ਤੇ ਕੋਈ ਕਾਨੂੰਨੀ ਅਧਿਕਾਰ ਨਹੀਂ ਸੀ। ਅਸੀਂ ਉਹ ਕਾਗਜ਼ ਮੈਂ ਪੜ੍ਹ ਹੀ ਰਿਹਾ ਸੀ ਕਿ ਉਹ ਓਨੇ ਚਿਰ ਨੂੰ ਤਾਇਆ ਜੀ ਮੇਰੇ ਕਮਰੇ ਵਿੱਚ ਆਏ ਤੇ ਮੇਰੇ ਤੇ ਝਪਟ ਪਏ। ਉਹਨਾਂ ਨੇ ਇੱਕ ਝਪਟੇ ਵਿੱਚ ਉਹ ਸਟੰਪ ਪੇਪਰ ਮੇਰੇ ਹੱਥ ਵਿੱਚੋਂ ਖੋਹ ਲਿਆ। ਉਸ ਦੇ ਹੱਥ ਕੰਬ ਰਹੇ ਸੀ ਤੇ ਮੱਥੇ ਤੇ ਪਸੀਨਾ ਸੀ। ਕਹਿੰਦੇ, ਲਿਆ ਇੱਧਰ ਦੇ ਮੈਨੂੰ। ਉਸ ਨੇ ਗੁੱਸੇ ਨਾਲ ਕਿਹਾ, ਤੂੰ ਅਜੇ ਬੱਚਾ ਹੈ, ਵੱਡਿਆਂ ਦੇ ਮਾਮਲੇ ਵਿੱਚ ਟੰਗ ਨਾ ਅੜਾਇਆ ਕਰ। ਮੈਂ ਹੈਰਾਨੀ ਨਾਲ ਉਸ ਵੱਲ ਦੇਖਦਾ ਰਹਿ ਗਿਆ ਤੇ ਕੰਬਦੀ ਆਵਾਜ਼ ਵਿੱਚ ਕਿਹਾ, ਪਰ ਤਾਇਆ ਜੀ, ਇਸ ਤੇ ਤਾਂ ਲਿਖਿਆ ਹੈ ਕਿ ਇਹ ਘਰ ਮੇਰੇ ਨਾਮ ਤੇ ਹੈ। ਪਾਪਾ ਨੇ ਇਹ ਘਰ ਮੈਨੂੰ ਦਿੱਤਾ ਹੈ, ਫਿਰ ਤੁਸੀਂ ਕਿਉਂ ਕਹਿ ਰਹੇ ਹੋ ਕਿ ਇਹ ਤੁਹਾਡਾ ਹੈ? ਉਹਨਾਂ ਦੇ ਚਿਹਰੇ ਤੇ ਡਰ ਦੀ ਜਗ੍ਹਾ ਗੁੱਸਾ ਤੇ ਮਕਾਰੀ ਝਲਕਣ ਲੱਗੀ। ਉਹਨਾਂ ਨੇ ਉਸ ਕਾਗਜ਼ ਨੂੰ ਬੜੀ ਸਖਤੀ ਨਾਲ ਆਪਣੀ ਮੁੱਠ ਵਿੱਚ ਫੜ ਲਿਆ ਤੇ ਗੁੱਸੇ ਦੇ ਨਾਲ ਕਹਿੰਦੇ, ਇਹ ਸਭ ਝੂਠ ਹੈ ਤੇ ਬਕਵਾਸ ਹੈ। ਤੇਰਾ ਪਿਓ ਮਰਦੇ ਵਕਤ ਆਪਣਾ ਮਾਨਸਿਕ ਸੰਤੁਲਨ ਖੋ ਬੈਠਾ ਸੀ। ਇਹ ਕਾਗਜ਼ ਜਾਲੀ ਨੇ ਤੇ ਇਹ ਸਾਰੀ ਪ੍ਰਾਪਰਟੀ ਮੇਰੀ ਹੈ, ਜਿਸ ਵਿੱਚ ਇੱਕ ਇੱਕ ਰੁਪਈਆ ਮੇਰਾ ਲੱਗਿਆ ਹੈ। ਤੇਰਾ ਪਿਓ ਮੇਰਾ ਛੋਟਾ ਭਰਾ ਸੀ ਤੇ ਇਸ ਲਈ ਮੈਂ ਉਸ ਨੂੰ ਸਭ ਕੁਝ ਚੋਰੀ ਦਿੱਤਾ ਸੀ ਤਾਂ ਕਿ ਤੁਸੀਂ ਮੇਰੇ ਅਹਿਸਾਨਾਂ ਦੇ ਥੱਲੇ ਦੱਬੇ ਰਹੋ। ਮੈਂ ਉਸ ਨੂੰ ਦੇਖਦਾ ਰਹਿ ਗਿਆ। ਮੈਨੂੰ ਕੁਝ ਸਮਝ ਨਹੀਂ ਆ ਰਿਹਾ ਸੀ ਕਿ ਉਹ ਇੱਕਦਮ ਘਬਰਾ ਕਿਉਂ ਗਿਆ ਹੈ ਤੇ ਮੈਨੂੰ ਸਫਾਈ ਕਿਉਂ ਦੇ ਰਿਹਾ ਹੈ।
ਜੇ ਉਹ ਸੱਚਾ ਸੀ ਤਾਂ ਉਸਦੇ ਹੱਥ ਕਿਉਂ ਕੰਬ ਰਹੇ ਸੀ? ਪਰ ਤਾਇਆ ਜੀ, ਇਹ ਤਾਂ ਸਰਕਾਰੀ ਸਟੰਪ ਪੇਪਰ ਹੈ। ਫਿਰ ਮੈਂ ਗੱਲ ਸਮਝਾਉਣ ਦੀ ਕੋਸ਼ਿਸ਼ ਕੀਤੀ। ਉਹ ਕਹਿੰਦਾ, ਚੁੱਪ ਹੋ ਜਾ। ਉਹ ਗੁੱਸੇ ਨਾਲ ਬੋਲਿਆ, ਮੈਨੂੰ ਕਾਨੂੰਨ ਨਾ ਸਿਖਾ। ਇਹ ਕਾਗਜ਼ ਪੁਰਾਣੇ ਨੇ ਤੇ ਤੇਰੇ ਪਾਪਾ ਨੇ ਕਾਰੋਬਾਰ ਵਿੱਚ ਇੰਨਾ ਕਰਜ਼ਾ ਲੈ ਲਿਆ ਸੀ ਕਿ ਸਭ ਕੁਝ ਵਿਕ ਚੁੱਕਿਆ ਹੈ। ਮੈਂ ਆਪਣੀ ਜੇਬ ਵਿੱਚੋਂ ਪੈਸੇ ਦੇ ਕੇ ਇਹ ਘਰ ਬਚਾਇਆ ਹੈ। ਤੂੰ ਤਾਂ ਸ਼ੁਕਰ ਮਨਾ ਕਿ ਮੈਂ ਤੈਨੂੰ ਰਹਿਣ ਦੇ ਲਈ ਛੱਤ ਦੇ ਰਿਹਾ ਹਾਂ। ਇਹ ਕਹਿ ਕੇ ਉਹ ਜਲਦੀ ਨਾਲ ਪਿੱਛੇ ਮੁੜਿਆ ਤੇ ਸਟੰਪ ਪੇਪਰ ਨੂੰ ਆਪਣੀ ਜੇਬ ਵਿੱਚ ਪਾਉਂਦੇ ਹੋਏ ਕਮਰੇ ਵਿੱਚੋਂ ਬਾਹਰ ਨਿਕਲ ਗਿਆ। ਉਹ ਇੰਨਾ ਘਬਰਾਇਆ ਹੋਇਆ ਸੀ ਕਿ ਉਸਨੇ ਜ਼ਮੀਨ ਤੇ ਪਈ ਹੋਈ ਉਸ ਡਾਇਰੀ ਦੇ ਵੱਲ ਧਿਆਨ ਹੀ ਨਹੀਂ ਦਿੱਤਾ ਜਿਸ ਵਿੱਚ ਉਹ ਕਾਗਜ਼ ਨਿਕਲਿਆ ਸੀ। ਉਸ ਨੂੰ ਲੱਗਿਆ ਕਿ ਸ਼ਾਇਦ ਅਸਲੀ ਖਤਰਾ ਤਾਂ ਉਹੀ ਕਾਗਜ਼ ਸੀ ਜਿਸ ਨੂੰ ਉਹਨਾਂ ਨੇ ਆਪਣੇ ਕਬਜ਼ੇ ਵਿੱਚ ਲੈ ਲਿਆ ਹੈ। ਮੈਂ ਉੱਥੇ ਪੱਥਰ ਬਣਿਆ ਖੜ੍ਹਾ ਰਹਿ ਗਿਆ। ਮੇਰੇ ਦਿਮਾਗ ਵਿੱਚ ਤੂਫਾਨ ਉੱਠ ਰਿਹਾ ਸੀ। ਉਹਨਾਂ ਦਾ ਵਿਹਾਰ ਸਾਫ਼ ਦੱਸ ਰਿਹਾ ਸੀ ਕਿ ਉਹ ਝੂਠ ਬੋਲ ਰਹੇ ਨੇ। ਜੇ ਉਹ ਸੱਚੇ ਹੁੰਦੇ ਤਾਂ ਕਾਗਜ਼ ਖੋਹ ਕੇ ਭੱਜਦੇ ਨਾ, ਬਲਕਿ ਮੈਨੂੰ ਸਮਝਾਉਂਦੇ। ਮੈਂ ਹੇਠਾਂ ਝੁੱਕ ਕੇ ਪਾਪਾ ਦੀ ਉਹ ਡਾਇਰੀ ਚੱਕੀ। ਮੇਰੇ ਹੱਥ ਕੰਬ ਰਹੇ ਸੀ। ਮੈਂ ਉਸ ਨੂੰ ਖੋਲ੍ਹਿਆ ਤੇ ਉਸ ਦੇ ਪਹਿਲੇ ਪੰਨੇ ਤੇ ਪਾਪਾ ਦੀ ਖੂਬਸੂਰਤ ਲਿਖਾਵਟ ਵਿੱਚ ਮੇਰਾ ਨਾਮ ਲਿਖਿਆ ਸੀ। ਮੈਂ ਪੰਨੇ ਪਲਟਣੇ ਸ਼ੁਰੂ ਕਰ ਦਿੱਤੇ। ਉਸ ਵਿੱਚ ਪਾਪਾ ਨੇ ਆਪਣੀਆਂ ਰੋਜ਼ ਦੀਆਂ ਗੱਲਾਂ ਲਿਖੀਆਂ ਸੀ, ਪਰ ਆਖਰੀ ਕੁਝ ਪੰਨੇ ਬਹੁਤ ਜ਼ਰੂਰੀ ਸੀ। ਉੱਥੇ ਲਿਖਿਆ ਸੀ ਕਿ ਮੇਰੇ ਬੇਟੇ ਕਰਨ, ਜੇ ਤੂੰ ਇਸ ਡਾਇਰੀ ਨੂੰ ਪੜ੍ਹ ਰਿਹਾ ਹੈ ਤਾਂ ਸ਼ਾਇਦ ਮੈਂ ਹੁਣ ਇਸ ਦੁਨੀਆ ਵਿੱਚ ਨਹੀਂ ਹਾਂ। ਮੈਨੂੰ ਆਪਣੀ ਵਿਗੜਦੀ ਹੋਈ ਸਿਹਤ ਦਾ ਅੰਦਾਜ਼ਾ ਹੋ ਗਿਆ ਹੈ ਤੇ ਮੈਨੂੰ ਹੁਣ ਆਪਣੇ ਭਰਾ ਦੀ ਨੀਅਤ ਤੇ ਵੀ ਸ਼ੱਕ ਹੋਣ ਲੱਗਿਆ ਹੈ। ਇਸ ਲਈ ਮੈਂ ਆਪਣੀ ਜ਼ਿੰਦਗੀ ਵਿੱਚ ਤੈਨੂੰ ਆਪਣੀ ਪੂਰੀ ਜਾਇਦਾਦ ਦਾ ਕਾਨੂੰਨੀ ਵਾਰਸ ਬਣਾ ਦਿੱਤਾ ਹੈ। ਜੇ ਮੇਰੇ ਬਾਅਦ ਤੈਨੂੰ ਕੋਈ ਵੀ ਪਰੇਸ਼ਾਨ ਕਰੇ ਜਾਂ ਤੇਰੇ ਅਧਿਕਾਰਾਂ ਨੂੰ ਖੋਹਣ ਦੀ ਕੋਸ਼ਿਸ਼ ਕਰੇ ਤਾਂ ਤੂੰ ਉਸੇ ਵੇਲੇ ਮੇਰੇ ਦੋਸਤ ਵਕੀਲ ਗੋਪਾਲ ਸ਼ਰਮਾ ਦੇ ਕੋਲ ਚਲੇ ਜਾਣਾ। ਉਸ ਦਾ ਆਫਿਸ ਕਚਹਿਰੀ ਦੇ ਰੋਡ ਤੇ ਹੈ। ਮੇਰੇ ਬਾਅਦ ਮੇਰੀ ਇਹ ਡਾਇਰੀ ਤੈਨੂੰ ਤੇਰੇ ਸਾਰੇ ਅਧਿਕਾਰਾਂ ਦੇ ਬਾਰੇ ਵਿੱਚ ਦੱਸੇਗੀ ਤੇ ਵਕੀਲ ਸਾਹਿਬ ਦੇ ਕੋਲ ਆਪਣੇ ਸਾਰੇ ਅਸਲੀ ਕਾਗਜ਼ਾਂ ਦੀਆਂ ਕਾਪੀਆਂ ਪਈਆਂ ਨੇ। ਪਾਪਾ ਦੇ ਸ਼ਬਦ ਪੜ੍ਹ ਕੇ ਮੇਰੀਆਂ ਅੱਖਾਂ ਵਿੱਚੋਂ ਹੰਝੂ ਨਿਕਲਣ ਲੱਗੇ। ਜਾਣੀ ਪਾਪਾ ਸਮਝ ਚੁੱਕੇ ਸੀ, ਜੇ ਉਹ ਇਸ ਦੁਨੀਆ ਵਿੱਚ ਨਹੀਂ ਰਹੇ ਤਾਂ ਤਾਇਆ ਜੀ ਮੇਰੇ ਨਾਲ ਇਹ ਸਭ ਕਰ ਸਕਦੇ ਨੇ। ਉਹ ਮੇਰੇ ਲਈ ਪਹਿਲਾਂ ਤੋਂ ਹੀ ਇੰਤਜ਼ਾਮ ਕਰਕੇ ਗਏ ਸੀ, ਪਰ ਮੈਂ ਬੇਵਕੂਫ ਹੁਣ ਤੱਕ ਹਨੇਰੇ ਵਿੱਚ ਭਟਕ ਰਿਹਾ ਸੀ। ਉਸ ਦਿਨ ਮੈਂ ਖੁਦ ਨੂੰ ਮਜ਼ਬੂਤ ਬਣਾਇਆ ਤੇ ਆਪਣੇ ਹੰਝੂ ਪੂੰਝ ਕੇ ਕਸਮ ਖਾਧੀ ਕਿ ਮੈਂ ਆਪਣੇ ਪਾਪਾ ਦੀ ਵਸੀਅਤ ਨੂੰ ਬਰਬਾਦ ਨਹੀਂ ਹੋਣ ਦਿਆਂਗਾ ਤੇ ਆਪਣਾ ਹੱਕ ਲੈ ਕੇ ਰਹਾਂਗਾ। ਪਰ ਮੈਂ ਇਹ ਵੀ ਜਾਣਦਾ ਸੀ ਕਿ ਤਾਇਆ ਜੀ ਬਹੁਤ ਹੀ ਚਲਾਕ ਤੇ ਪਾਵਰਫੁੱਲ ਨੇ। ਜੇ ਮੈਂ ਹੁਣ ਕੁਝ ਵੀ ਕਹਿੰਦਾ ਤਾਂ ਉਹ ਮੈਨੂੰ ਘਰੋਂ ਕੱਢ ਦਿੰਦੇ ਜਾਂ ਸ਼ਾਇਦ ਮੈਨੂੰ ਜਾਨ ਤੋਂ ਹੀ ਮਾਰ ਦਿੰਦੇ। ਮੈਨੂੰ ਹੁਣ ਦਿਮਾਗ ਤੋਂ ਕੰਮ ਲੈਣਾ ਪੈਣਾ ਸੀ। ਮੈਂ ਡਾਇਰੀ ਨੂੰ ਦੁਬਾਰਾ ਆਪਣੀ ਸ਼ਰਟ ਦੇ ਅੰਦਰ ਚੰਗੀ ਤਰ੍ਹਾਂ ਲੁਕੋ ਲਿਆ।
ਤੇ ਬਾਕੀ ਕਿਤਾਬਾਂ ਨੂੰ ਬੋਰੇ ਵਿੱਚ ਭਰਨਾ ਸ਼ੁਰੂ ਕਰ ਦਿੱਤਾ। ਥੋੜ੍ਹੀ ਦੇਰ ਬਾਅਦ ਤਾਇਆ ਜੀ ਦੁਬਾਰਾ ਆਏ। ਹੁਣ ਉਹ ਬਿਲਕੁਲ ਸ਼ਾਂਤ ਲੱਗ ਰਹੇ ਸੀ। ਸ਼ਾਇਦ ਉਹਨਾਂ ਨੂੰ ਭਰੋਸਾ ਹੋ ਗਿਆ ਸੀ ਕਿ ਉਹਨਾਂ ਨੇ ਸਬੂਤ ਮਿਟਾ ਦਿੱਤੇ ਨੇ। ਕੀ ਹੋਇਆ, ਅਜੇ ਤੱਕ ਸਫਾਈ ਪੂਰੀ ਨਹੀਂ ਹੋਈ? ਉਸਨੇ ਰੋਅਬ ਝਾੜਦੇ ਹੋਏ ਪੁੱਛਿਆ। ਮੈਂ ਬੜੇ ਹੀ ਮਾਸੂਮ ਤੇ ਡਰੇ ਹੋਏ ਅੰਦਾਜ਼ ਵਿੱਚ ਮੂੰਹ ਬਣਾਉਂਦੇ ਹੋਏ ਸਿਰ ਹੇਠਾਂ ਕਰਕੇ ਕਿਹਾ, ਜੀ ਹੋ ਗਈ ਹੈ। ਬਸ ਮੈਂ ਉਹ ਕਾਗਜ਼ ਦੇਖ ਕੇ ਡਰ ਗਿਆ ਸੀ। ਮੈਨੂੰ ਲੱਗਿਆ ਸੀ ਕਿ ਸ਼ਾਇਦ ਪਾਪਾ ਨੇ ਕੋਈ ਕਰਜ਼ਾ ਲਿਆ ਸੀ ਤੇ ਹੁਣ ਉਹ ਮੈਨੂੰ ਚੁਕਾਉਣਾ ਪਏਗਾ। ਕਿਤੇ ਮੈਨੂੰ ਪੁਲਿਸ ਨਾ ਫੜ ਕੇ ਲੈ ਜਾਏ। ਸ਼ੁਕਰ ਹੈ ਕਿ ਤੁਸੀਂ ਉਹ ਕਾਗਜ਼ ਲੈ ਲਿਆ। ਤੁਸੀਂ ਸਹੀ ਕਹਿੰਦੇ ਹੋ, ਮੈਨੂੰ ਇਹਨਾਂ ਗੱਲਾਂ ਦੀ ਕੋਈ ਸਮਝ ਨਹੀਂ ਹੈ। ਇਹ ਸੁਣਦੇ ਹੀ ਤਾਏ ਜੀ ਦੇ ਚਿਹਰੇ ਤੇ ਸਕੂਨ ਦੀ ਲਹਿਰ ਆ ਗਈ। ਉਹ ਮੇਰੀ ਬੇਵਕੂਫੀ ਤੇ ਦਿਲ ਹੀ ਦਿਲ ਵਿੱਚ ਖੁਸ਼ ਹੋ ਰਹੇ ਸੀ। ਕਹਿੰਦੇ, ਹਾਂ ਬੇਟਾ, ਇਸ ਲਈ ਤਾਂ ਮੈਂ ਕਹਿੰਦਾ ਹਾਂ ਕਿ ਵੱਡਿਆਂ ਦੀ ਗੱਲ ਮੰਨਿਆ ਕਰ। ਉਹ ਕਾਗਜ਼ ਸੱਚ ਵਿੱਚ ਕਰਜ਼ੇ ਦਾ ਨੋਟਿਸ ਸੀ। ਖੁਦ ਹੀ ਉਸ ਨਾਲ ਮੈਂ ਨਜਿੱਠ ਲਵਾਂਗਾ। ਤੂੰ ਬਸ ਆਪਣੇ ਕੰਮ ਤੇ ਧਿਆਨ ਦੇ ਤੇ ਧਿਆਨ ਨਾਲ ਰਹੇ। ਮੈਂ ਤੇਰੇ ਲਈ ਬੁਰਾ ਥੋੜ੍ਹੀ ਨਾ ਸੋਚਦਾ ਹਾਂ। ਉਹਨਾਂ ਨੇ ਮੇਰੇ ਸਿਰ ਤੇ ਹੱਥ ਫੇਰਿਆ ਤੇ ਚਲੇ ਗਏ। ਉਹਨਾਂ ਨੂੰ ਜ਼ਰਾ ਜਿੰਨਾ ਵੀ ਅੰਦਾਜ਼ਾ ਨਹੀਂ ਸੀ ਕਿ ਜਿਸ ਭਤੀਜੇ ਨੂੰ ਉਹ ਬੇਵਕੂਫ ਸਮਝ ਰਹੇ ਨੇ, ਉਹ ਹੁਣ ਸਭ ਕੁਝ ਸਮਝ ਚੁੱਕਿਆ ਹੈ। ਇਸ ਦੇ ਬਾਅਦ ਮੈਂ ਪਹਿਲਾਂ ਦੀ ਤਰ੍ਹਾਂ ਕੰਮ ਕਰਦਾ ਰਿਹਾ। ਮੈਂ ਤਾਇਆ ਜੀ ਦੇ ਸਾਹਮਣੇ ਇਹੀ ਮਹਿਸੂਸ ਕਰਾਉਂਦਾ ਰਿਹਾ ਕਿ ਮੈਨੂੰ ਕੁਝ ਨਹੀਂ ਪਤਾ ਤੇ ਮੈਂ ਉਹਨਾਂ ਦੇ ਹਰ ਇੱਕ ਆਰਡਰ ਨੂੰ ਮੰਨਦਾ ਰਿਹਾ। ਸਵੇਰੇ ਹੋਟਲ ਜਾਂਦਾ, ਸ਼ਾਮ ਨੂੰ ਘਰ ਦੇ ਕੰਮ ਕਰਦਾ ਤੇ ਉਹਨਾਂ ਦੀ ਹਰ ਇੱਕ ਡਾਂਟ ਚੁੱਪਚਾਪ ਸੁਣਦਾ। ਉਹਨਾਂ ਲੋਕਾਂ ਨੂੰ ਹੁਣ ਯਕੀਨ ਹੋ ਗਿਆ ਸੀ ਕਿ ਕਰਨ ਉਹੀ ਪੁਰਾਣਾ ਡਰਪੋਕ ਹੈ ਜਿਸ ਨੂੰ ਉਹਨਾਂ ਨੇ ਆਪਣਾ ਗੁਲਾਮ ਬਣਾ ਕੇ ਰੱਖਿਆ ਹੈ। ਪਰ ਮੇਰੀ ਅੰਦਰ ਇੱਕ ਅੱਗ ਲੱਗ ਰਹੀ ਸੀ। ਮੈਂ ਰੋਜ਼ ਰਾਤ ਨੂੰ ਲੁੱਕ ਕੇ ਡਾਇਰੀ ਪੜ੍ਹਦਾ ਤੇ ਆਪਣੇ ਇਰਾਦਿਆਂ ਨੂੰ ਪੱਕਾ ਕਰਦਾ। ਮੈਨੂੰ ਬਸ ਇੱਕ ਮੌਕਾ ਚਾਹੀਦਾ ਸੀ, ਇੱਕ ਇਹੋ ਜਿਹਾ ਮੌਕਾ ਜਦੋਂ ਮੈਂ ਘਰੋਂ ਨਿਕਲ ਕੇ ਵਕੀਲ ਸਾਹਿਬ ਤੱਕ ਪਹੁੰਚ ਸਕਾਂ ਤੇ ਉਸ ਸਟੰਪ ਪੇਪਰ ਨੂੰ ਵਾਪਸ ਹਾਸਲ ਕਰ ਸਕਾਂ ਜੋ ਤਾਇਆ ਜੀ ਨੇ ਆਪਣੀ ਅਲਮਾਰੀ ਵਿੱਚ ਲੁਕੋ ਕੇ ਰੱਖਿਆ ਸੀ। ਫਿਰ ਇੱਕ ਦਿਨ ਉਹ ਮੌਕਾ ਆ ਹੀ ਗਿਆ। ਇੱਕ ਦਿਨ ਤਾਇਆ ਜੀ ਬਹੁਤ ਖੁਸ਼ ਸੀ। ਰਣਵੀਰ ਦਾ ਰਿਜ਼ਲਟ ਆਇਆ ਸੀ ਤੇ ਉਹ ਪਾਸ ਹੋ ਗਿਆ ਸੀ। ਉਹ ਖੁਸ਼ੀ ਵਿੱਚ ਤਾਇਆ ਜੀ ਨੇ ਫੈਸਲਾ ਕੀਤਾ ਕਿ ਉਹ ਸਾਰੇ ਜਾਣੇ, ਤਾਇਆ ਜੀ ਤੇ ਤਾਈ ਤੇ ਉਹਨਾਂ ਦੇ ਬੱਚੇ, ਸ਼ਹਿਰ ਦੇ ਇੱਕ ਮਹਿੰਗੇ ਰੈਸਟੋਰੈਂਟ ਵਿੱਚ ਡਿਨਰ ਦੇ ਲਈ ਜਾਣਗੇ। ਕਰਨ, ਤੂੰ ਘਰੇ ਰਹੇਗਾ ਤੇ ਧਿਆਨ ਰੱਖੇਗਾ। ਗੇਟ ਚੰਗੀ ਤਰ੍ਹਾਂ ਬੰਦ ਕਰ ਲੈਣਾ, ਅਸੀਂ ਲੇਟ ਆਵਾਂਗੇ। ਤਾਈ ਨੇ ਤਿਆਰ ਹੁੰਦੇ ਹੋਏ ਮੈਨੂੰ ਆਰਡਰ ਦਿੱਤਾ ਤੇ ਮੈਂ ਸਿਰ ਹਿਲਾ ਕੇ ਕਿਹਾ, ਜੀ ਤੁਸੀਂ ਫਿਕਰ ਨਾ ਕਰੋ। ਜਿਵੇਂ ਹੀ ਉਹਨਾਂ ਦੀ ਗੱਡੀ ਗੇਟ 'ਚੋਂ ਬਾਹਰ ਨਿਕਲੀ, ਮੈਂ ਉਸੇ ਵੇਲੇ ਗੇਟ ਬੰਦ ਕੀਤਾ ਤੇ ਭੱਜਦੇ ਹੋਏ ਤਾਏ ਦੇ ਕਮਰੇ ਦੇ ਵੱਲ ਚਲਾ ਗਿਆ। ਮੇਰਾ ਦਿਲ ਜ਼ੋਰ-ਜ਼ੋਰ ਨਾਲ ਧੜਕ ਰਿਹਾ ਸੀ ਕਿ ਜੇ ਉਹ ਵਾਪਸ ਆ ਗਏ ਤਾਂ, ਜੇ ਉਹਨਾਂ ਨੇ ਅਲਮਾਰੀ ਨੂੰ ਤਾਲਾ ਲਗਾ ਕੇ ਰੱਖਿਆ ਹੋਇਆ ਤਾਂ।
ਪਰ ਮੇਰੇ ਕੋਲ ਖੋਹਣ ਦੇ ਲਈ ਕੁਝ ਵੀ ਨਹੀਂ ਸੀ ਤੇ ਪਾਉਣ ਦੇ ਲਈ ਪੂਰੀ ਦੁਨੀਆ। ਮੈਂ ਤਾਏ ਦੇ ਕਮਰੇ ਵਿੱਚ ਗਿਆ। ਅਲਮਾਰੀ ਦਾ ਲੌਕ ਲੱਗਿਆ ਹੋਇਆ ਸੀ, ਪਰ ਮੈਂ ਜਾਣਦਾ ਸੀ ਕਿ ਤਾਇਆ ਅਕਸਰ ਚਾਬੀ ਨੂੰ ਡਰੈਸਿੰਗ ਟੇਬਲ ਦੇ ਦਰਾਜ਼ ਵਿੱਚ ਰੱਖਦਾ ਹੈ। ਮੈਂ ਉਸ ਦਰਾਜ਼ ਨੂੰ ਫਰੋਲਿਆ ਤੇ ਮੇਰੀਆਂ ਉਂਗਲਾਂ ਨੂੰ ਇੱਕ ਠੰਡੀ ਚੀਜ਼ ਲੱਗੀ। ਚਾਬੀ ਉੱਥੇ ਸੀ। ਮੈਂ ਕੰਬਦੇ ਹੱਥਾਂ ਨਾਲ ਅਲਮਾਰੀ ਖੋਲ੍ਹੀ। ਕੱਪੜਿਆਂ ਦੀਆਂ ਤਹਿਆਂ ਦੇ ਹੇਠਾਂ ਸਭ ਤੋਂ ਆਖਰ ਵਿੱਚ ਉਹ ਫਾਈਲ ਰੱਖੀ ਸੀ ਜਿਸ ਵਿੱਚ ਤਾਏ ਨੇ ਉਹ ਸਟੰਪ ਪੇਪਰ ਰੱਖਿਆ ਸੀ। ਮੈਂ ਫਾਈਲ ਖੋਲ੍ਹੀ ਤੇ ਉਹ ਪੇਪਰ ਕੱਢ ਲਿਆ। ਉਸ ਨੂੰ ਦੇਖਦੇ ਹੀ ਮੇਰੇ ਅੰਦਰ ਇੱਕ ਨਵੀਂ ਤਾਕਤ ਆ ਗਈ। ਮੈਂ ਉਹ ਪੇਪਰ ਆਪਣੀ ਜੇਬ ਵਿੱਚ ਪਾਇਆ, ਅਲਮਾਰੀ ਬੰਦ ਕੀਤੀ ਤੇ ਚਾਬੀ ਵਾਪਸ ਉੱਥੇ ਰੱਖ ਦਿੱਤੀ। ਮੈਂ ਘਰ ਦੇ ਪਿਛਲੇ ਦਰਵਾਜ਼ੇ ਤੋਂ ਛਲਾਂਗ ਲਗਾ ਕੇ ਸਿੱਧਾ ਕਚਹਿਰੀ ਦੇ ਵੱਲ ਚਲਾ ਗਿਆ। ਸ਼ਾਮ ਬਹੁਤ ਜ਼ਿਆਦਾ ਹੋ ਰਹੀ ਸੀ, ਪਰ ਮੇਰੀ ਮੰਜ਼ਿਲ ਅਜੇ ਰੋਸ਼ਨ ਸੀ। ਮੈਂ ਪਾਪਾ ਦੇ ਦੱਸੇ ਹੋਏ ਪਤੇ ਤੇ ਵਕੀਲ ਦੇ ਕੋਲ ਪਹੁੰਚਿਆ। ਉਹਨਾਂ ਦੇ ਆਫਿਸ ਦੇ ਬਾਹਰ ਗੋਪਾਲ ਸ਼ਰਮਾ ਐਡਵੋਕੇਟ ਦੀ ਨੇਮ ਪਲੇਟ ਲੱਗੀ ਹੋਈ ਸੀ। ਅੰਦਰ ਪਹੁੰਚਿਆ ਤਾਂ ਦੇਖਿਆ ਕਿ ਵਕੀਲ ਸਾਹਿਬ ਕੁਰਸੀ ਤੇ ਬੈਠੇ ਫਾਈਲਾਂ ਦੇਖ ਰਹੇ ਸੀ। ਉਹਨਾਂ ਨੇ ਸਿਰ ਉੱਪਰ ਕਰਕੇ ਹਾਫਦੇ ਹੋਏ ਮੁੰਡੇ ਨੂੰ ਦੇਖਿਆ। ਕਹਿੰਦੇ, ਹਾਂ ਦੱਸ ਬੇਟਾ, ਕਿਸ ਨੂੰ ਮਿਲਣਾ ਹੈ? ਉਹਨਾਂ ਨੇ ਆਪਣੀ ਐਨਕ ਨੂੰ ਠੀਕ ਕਰਦੇ ਹੋਏ ਪੁੱਛਿਆ ਤਾਂ ਮੈਂ ਜੇਬ ਵਿੱਚੋਂ ਉਹੀ ਸਟੰਪ ਪੇਪਰ ਤੇ ਪਾਪਾ ਦੀ ਡਾਇਰੀ ਕੱਢ ਕੇ ਉਹਨਾਂ ਦੇ ਮੇਜ਼ ਤੇ ਰੱਖੀ ਤੇ ਦੱਸਿਆ, ਮੇਰਾ ਨਾਮ ਕਰਨ ਹੈ, ਮੈਂ ਤੁਹਾਡੇ ਦੋਸਤ ਦਾ ਬੇਟਾ ਹਾਂ। ਮੇਰੀ ਆਵਾਜ਼ ਭਰ ਆਈ। ਉਹਨਾਂ ਨੇ ਚੌਂਕ ਕੇ ਮੈਨੂੰ ਦੇਖਿਆ ਤੇ ਫਿਰ ਜਲਦੀ ਨਾਲ ਸਟੰਪ ਪੇਪਰ ਚੱਕਿਆ। ਉਸ ਨੂੰ ਦੇਖਦੇ ਹੀ ਉਹਨਾਂ ਦੀਆਂ ਅੱਖਾਂ ਵਿੱਚ ਚਮਕ ਆ ਗਈ। ਕਹਿੰਦੇ, ਤੂੰ ਸ਼ਮਸ਼ੇਰ ਸਿੰਘ ਦਾ ਬੇਟਾ ਹੈ? ਉਹਨਾਂ ਨੇ ਖੜ੍ਹੇ ਹੋ ਕੇ ਮੈਨੂੰ ਗਲੇ ਲਗਾ ਲਿਆ। ਇਸ ਦੇ ਬਾਅਦ ਮੈਂ ਉਹਨਾਂ ਨੂੰ ਸਭ ਕੁਝ ਦੱਸਿਆ ਕਿ ਕਿਸ ਤਰ੍ਹਾਂ ਨਾਲ ਮੇਰੇ ਤਾਇਆ ਜੀ ਨੇ ਮੇਰੇ ਨਾਲ ਧੋਖਾ ਕੀਤਾ, ਜਿਸ ਨੂੰ ਸੁਣ ਕੇ ਉਹਨਾਂ ਦੀਆਂ ਅੱਖਾਂ ਵੀ ਭਰ ਆਈਆਂ। ਉਹ ਕਹਿਣ ਲੱਗੇ, ਸ਼ਾਇਦ ਤੇਰੇ ਪਾਪਾ ਨੂੰ ਪਹਿਲਾਂ ਹੀ ਆਪਣੇ ਭਰਾ ਦੀ ਨੀਅਤ ਤੇ ਸ਼ੱਕ ਸੀ, ਇਸ ਲਈ ਉਸਨੇ ਸਿਕਿਉਰਿਟੀ ਦੇ ਤੌਰ ਤੇ ਉਹ ਸਾਰੇ ਅਸਲੀ ਕਾਗਜ਼ ਮੇਰੇ ਕੋਲ ਰਖਵਾ ਦਿੱਤੇ ਸੀ। ਉਸ ਵਕਤ ਤਾਂ ਮੈਨੂੰ ਉਸ ਦਾ ਇਰਾਦਾ ਸਮਝ ਨਹੀਂ ਆਇਆ ਸੀ, ਪਰ ਅੱਜ ਤੇਰੀਆਂ ਗੱਲਾਂ ਸੁਣ ਕੇ ਮੈਂ ਸਭ ਕੁਝ ਸਮਝ ਚੁੱਕਿਆ ਹਾਂ। ਤੇਰੇ ਪਾਪਾ ਸੱਚ ਵਿੱਚ ਇੱਕ ਦੂਰਦਰਸ਼ੀ ਇਨਸਾਨ ਸੀ, ਇਸ ਲਈ ਉਹਨਾਂ ਨੇ ਕਾਨੂੰਨੀ ਤੌਰ ਤੇ ਤੇਰੇ ਨਾਮ ਪਹਿਲਾਂ ਹੀ ਸਭ ਕੁਝ ਕਰ ਦਿੱਤਾ। ਤੇਰੇ ਤਾਏ ਨੇ ਜੋ ਤੇਰੇ ਨਾਲ ਕੀਤਾ ਹੈ, ਉਹ ਇੱਕ ਜੁਰਮ ਹੈ। ਉਹਨਾਂ ਨੇ ਉਸੇ ਵੇਲੇ ਆਪਣੇ ਅਸਿਸਟੈਂਟ ਨੂੰ ਬੁਲਾਇਆ ਤੇ ਕਾਰਵਾਈ ਅੱਗੇ ਵਧਾਉਣ ਦਾ ਆਰਡਰ ਦਿੱਤਾ। ਫਿਰ ਉਹਨਾਂ ਨੇ ਮੇਰੇ ਮੋਢੇ ਤੇ ਹੱਥ ਰੱਖ ਕੇ ਕਿਹਾ, ਘਬਰਾ ਨਾ ਕਰਨ, ਹੁਣ ਤੈਨੂੰ ਹੋਟਲ ਦਾ ਕੰਮ ਕਰਨ ਦੀ ਜ਼ਰੂਰਤ ਨਹੀਂ ਹੈ। ਕੱਲ੍ਹ ਸਵੇਰੇ ਅਦਾਲਤ ਖੁੱਲ੍ਹੇਗੀ ਤੇ ਕੱਲ੍ਹ ਹੀ ਤੇਰੇ ਤਾਏ ਨੂੰ ਪਤਾ ਚੱਲੇਗਾ ਕਿ ਸੱਚ ਨੂੰ ਜਿੰਨਾ ਵੀ ਦਬਾਇਆ ਜਾਏ, ਉਹ ਇੱਕ ਦਿਨ ਸਾਹਮਣੇ ਆ ਹੀ ਜਾਂਦਾ ਹੈ।
ਮੈਂ ਚੈਨ ਦਾ ਸਾਹ ਲਿਆ। ਇਹਨਾਂ 5 ਸਾਲਾਂ ਦੀ ਗੁਲਾਮੀ ਦੇ ਬਾਅਦ ਪਹਿਲੀ ਵਾਰ ਮੈਨੂੰ ਆਜ਼ਾਦੀ ਦੀ ਹਵਾ ਮਹਿਸੂਸ ਹੋ ਰਹੀ ਸੀ। ਜੰਗ ਅਜੇ ਸ਼ੁਰੂ ਹੋਈ ਸੀ, ਪਰ ਜਿੱਤ ਦਾ ਮੈਨੂੰ ਯਕੀਨ ਹੋ ਚੁੱਕਿਆ ਸੀ। ਮੈਂ ਉਸ ਦਿਨ ਰਾਤ ਘਰੇ ਵਾਪਸ ਆਇਆ ਤਾਂ ਮੇਰੇ ਦਿਲ ਵਿੱਚ ਅਜੀਬ ਜਿਹੀ ਉਲਝਣ ਸੀ। ਮੈਂ ਬਹੁਤ ਡਰਿਆ ਹੋਇਆ ਵੀ ਸੀ, ਪਰ ਖੁਸ਼ ਵੀ ਸੀ। ਤਾਇਆ ਜੀ ਰੈਸਟੋਰੈਂਟ ਵਿੱਚੋਂ ਵਾਪਸ ਆ ਕੇ ਟੀਵੀ ਦੇਖ ਰਹੇ ਸੀ। ਮੈਨੂੰ ਦੇਖਦੇ ਹੀ ਉਹਨਾਂ ਨੇ ਗੁੱਸੇ ਦੇ ਨਾਲ ਮੈਨੂੰ ਦੇਖਿਆ ਤੇ ਕਹਿਣ ਲੱਗੇ, ਇੰਨੀ ਦੇਰ ਤੋਂ ਤੂੰ ਦੇਖ ਨਹੀਂ ਰਿਹਾ ਸੀ, ਕਿੱਥੇ ਗਿਆ ਸੀ? ਮੈਂ ਕਿਹਾ, ਪਾਪਾ ਦਾ ਕਮਰਾ ਖਾਲੀ ਹੋਇਆ ਹੈ ਨਾ, ਉੱਥੇ ਝਾੜੂ ਲਗਾ ਰਿਹਾ ਸੀ। ਉਹਨਾਂ ਨੇ ਫਿਰ ਪੁੱਛਿਆ, ਤਾਂ ਹੁਣ ਸਭ ਕੁਝ ਠੀਕ ਹੈ ਨਾ? ਮੈਂ ਸਿਰ ਹੇਠਾਂ ਕਰਕੇ ਕਿਹਾ, ਜੀ। ਮੈਂ ਆਪਣੀ ਖੁਸ਼ੀ ਛੁਪਾ ਰਿਹਾ ਸੀ। ਹੁਣ ਸਭ ਕੁਝ ਸਾਫ਼ ਹੈ, ਕੱਲ੍ਹ ਕਬਾੜ ਵਾਲੇ ਨੂੰ ਬੁਲਾ ਕੇ ਬਾਕੀ ਦਾ ਸਮਾਨ ਵੀ ਭੇਜ ਦਿਆਂਗਾ। ਉਹ ਮੁਸਕਰਾਉਣ ਲੱਗਿਆ, ਸ਼ਾਬਾਸ਼ ਏ, ਕੱਲ੍ਹ ਮੈਨੂੰ ਸਾਰੇ ਪੈਸੇ ਹੱਥ ਵਿੱਚ ਚਾਹੀਦੇ ਨੇ, ਹੁਣ ਜਾ, ਦਫਾ ਹੋ ਜਾ ਇੱਥੋਂ। ਮੈਂ ਆਪਣੀ ਛੱਤ ਦੇ ਕਮਰੇ 'ਤੇ ਆਇਆ ਤੇ ਜੋ ਬਹੁਤ ਹੀ ਛੋਟਾ ਜਿਹਾ ਸੀ, ਜਿੱਥੇ ਬਹੁਤ ਸਾਰੇ ਮੱਛਰ ਸੀ, ਪਰ ਅੱਜ ਮੈਨੂੰ ਉਹਨਾਂ ਦੀ ਪਰਵਾਹ ਨਹੀਂ ਸੀ। ਮੈਂ ਸਾਰੀ ਰਾਤ ਜਾਗਦਾ ਰਿਹਾ ਤੇ ਸੁਬਾਹ ਦਾ ਇੰਤਜ਼ਾਰ ਵਿੱਚ ਤਾਰੇ ਗਿਣਦਾ ਰਿਹਾ। ਮੈਨੂੰ ਯਕੀਨ ਨਹੀਂ ਹੋ ਰਿਹਾ ਸੀ ਕਿ ਇਹ ਮੇਰੀ ਗੁਲਾਮੀ ਦੀ ਆਖਰੀ ਰਾਤ ਹੈ। ਅਗਲੇ ਦਿਨ ਸਵੇਰੇ ਜਦੋਂ ਤਾਇਆ ਨਾਸ਼ਤੇ ਦੇ ਟੇਬਲ 'ਤੇ ਬੈਠਾ ਬਹੁਤ ਖੁਸ਼ ਹੋ ਰਿਹਾ ਸੀ ਤਾਂ ਰਣਵੀਰ ਨੂੰ ਦੱਸ ਰਿਹਾ ਸੀ ਕਿ ਉਹ ਸਟੱਡੀ ਰੂਮ ਵਿੱਚ ਉਸ ਦੇ ਲਈ ਕਿਹੜਾ ਨਵਾਂ ਫਰਨੀਚਰ ਲਗਵਾਉਣਾ ਹੈ, ਤਾਂ ਅਚਾਨਕ ਦਰਵਾਜ਼ਾ ਖੜਕਿਆ। ਤਾਇਆ ਜੀ ਨੇ ਮੈਨੂੰ ਇਸ਼ਾਰਾ ਕੀਤਾ ਕਿ ਦਰਵਾਜ਼ਾ ਖੋਲ੍ਹ, ਪਰ ਇਸ ਵਾਰ ਮੈਂ ਆਪਣੀ ਜਗ੍ਹਾ ਤੋਂ ਨਹੀਂ ਹਿੱਲਿਆ। ਮੈਂ ਉੱਥੇ ਖੜ੍ਹਾ ਰਿਹਾ। ਦਰਵਾਜ਼ਾ ਫਿਰ ਜ਼ੋਰ ਨਾਲ ਖੜਕਿਆ। ਤਾਇਆ ਜੀ ਗੁੱਸੇ ਨਾਲ ਬੁੜਬੁੜ ਕਰਦੇ ਹੋਏ ਖੁਦ ਹੀ ਉੱਠੇ ਕਿ ਇਸ ਘਰ ਵਿੱਚ ਨੌਕਰ ਹੁੰਦੇ ਹੋਏ ਵੀ ਮੈਨੂੰ ਹੀ ਕੰਮ ਕਰਨਾ ਪੈਂਦਾ ਹੈ। ਜਿਵੇਂ ਹੀ ਉਹਨਾਂ ਨੇ ਦਰਵਾਜ਼ਾ ਖੋਲ੍ਹਿਆ, ਸਾਹਮਣੇ ਪੁਲਿਸ ਦੇ ਨਾਲ ਵਕੀਲ ਸਾਹਿਬ ਵੀ ਖੜ੍ਹੇ ਸੀ। ਉਹਨਾਂ ਨੂੰ ਦੇਖ ਕੇ ਤਾਏ ਦੇ ਹੱਥ ਵਿੱਚੋਂ ਚਾਹ ਵਾਲਾ ਕੱਪ ਛੁੱਟ ਕੇ ਹੇਠਾਂ ਡਿੱਗ ਗਿਆ, ਜਿਸ ਨਾਲ ਘਰ ਵਿੱਚ ਆਵਾਜ਼ ਗੂੰਜ ਗਈ। ਮੈਂ ਵਕੀਲ ਸਾਹਿਬ ਦੇ ਕੋਲ ਉਸੇ ਵੇਲੇ ਜਾ ਕੇ ਖੜ੍ਹਾ ਹੋ ਗਿਆ। ਮੇਰੀ ਨਜ਼ਰ ਝੁਕੀ ਹੋਈ ਸੀ, ਪਰ ਮੇਰਾ ਸਿਰ ਮਾਣ ਦੇ ਨਾਲ ਉੱਚਾ ਸੀ। ਇਹ ਕੀ ਬਦਤਮੀਜ਼ੀ ਹੈ? ਪੁਲਿਸ ਮੇਰੇ ਘਰ ਵਿੱਚ ਕੀ ਕਰ ਰਹੀ ਹੈ? ਤੁਸੀਂ ਨਹੀਂ ਜਾਣਦੇ ਕਿ ਮੈਂ ਕੌਣ ਆਂ? ਤਾਏ ਨੇ ਰੋਹਬ ਝਾੜਨ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਦੀ ਆਵਾਜ਼ ਵਿੱਚ ਉਹ ਦਮ ਨਹੀਂ ਸੀ ਜੋ ਪਹਿਲਾਂ ਹੋਇਆ ਕਰਦਾ ਸੀ। ਉਹਨਾਂ ਦਾ ਚਿਹਰਾ ਸਫੈਦ ਪੈ ਚੁੱਕਿਆ ਸੀ। ਇਸ ਲਈ ਇੰਸਪੈਕਟਰ ਨੇ ਅੱਗੇ ਹੋ ਕੇ ਇੱਕ ਕਾਗਜ਼ ਉਹਨਾਂ ਦੇ ਸਾਹਮਣੇ ਕੀਤਾ। ਅਸੀਂ ਚੰਗੀ ਤਰ੍ਹਾਂ ਜਾਣਦੇ ਹਾਂ ਕਿ ਅਸੀਂ ਕੌਣ ਆਂ ਤੇ ਤੁਸੀਂ ਕੌਣ ਹੋ। ਤੁਸੀਂ ਗੁਰਜੀਤ ਸਿੰਘ ਹੋ, ਜਿਨ੍ਹਾਂ ਨੇ ਆਪਣੇ ਅਨਾਥ ਭਤੀਜੇ ਦੀ ਜਾਇਦਾਦ 'ਤੇ ਬੇਵਜ੍ਹਾ ਕਬਜ਼ਾ ਕੀਤਾ ਹੋਇਆ ਹੈ। ਤਾਏ ਨੇ ਹੱਕ ਲਾਉਂਦੇ ਹੋਏ ਕਿਹਾ, ਇਹ ਕੀ ਬਕਵਾਸ ਹੈ? ਇਹ ਮੇਰਾ ਘਰ ਹੈ, ਮੇਰੇ ਕੋਲ ਇਸ ਦੇ ਕਾਗਜ਼ ਨੇ। ਵਕੀਲ ਸਾਹਿਬ ਨੇ ਅੱਗੇ ਹੋ ਕੇ ਕਾਨੂੰਨੀ ਨੋਟਿਸ ਉਹਨਾਂ ਦੇ ਸਾਹਮਣੇ ਕੀਤਾ।
ਗੁਰਜੀਤ ਸਿੰਘ, ਇਹ ਘਰ ਤੁਹਾਡਾ ਨਹੀਂ ਹੈ ਤੇ ਨਾ ਹੀ ਤੁਸੀਂ ਇਸ ਦੇ ਮਾਲਕ ਹੋ। ਪੁਲਿਸ ਤੁਹਾਨੂੰ ਅਨਾਥ ਦੀ ਜਾਇਦਾਦ 'ਤੇ ਗਲਤ ਕਬਜ਼ਾ ਕਰਨ ਦੇ, ਇੱਕ ਨਾਬਾਲਗ ਬੱਚੇ ਤੋਂ ਜ਼ਬਰਦਸਤੀ ਕੰਮ ਕਰਾਉਣ ਦੇ ਜੁਰਮ ਵਿੱਚ ਗ੍ਰਿਫਤਾਰ ਕਰਨ ਆਈ ਹੈ। ਤਾਂ ਇਹ ਨਹੀਂ ਮੁੜ ਕੇ ਮੇਰੇ ਵੱਲ ਦੇਖਿਆ। ਤਾਏ ਨੇ ਮੁੜ ਕੇ ਮੇਰੇ ਵੱਲ ਦੇਖਿਆ। ਉਹਨਾਂ ਦੀਆਂ ਅੱਖਾਂ ਵਿੱਚ ਭਿਅੰਕਰ ਗੁੱਸਾ ਤੇ ਹੈਰਤ ਸੀ। ਉਹਨਾਂ ਨੂੰ ਯਕੀਨ ਨਹੀਂ ਹੋ ਰਿਹਾ ਸੀ ਕਿ ਜੋ ਲੜਕਾ ਕੱਲ੍ਹ ਤੱਕ ਉਹਨਾਂ ਦੇ ਪੈਰਾਂ ਵਿੱਚ ਬੈਠਾ ਰਹਿੰਦਾ ਸੀ, ਅੱਜ ਉਹਨਾਂ ਦੇ ਸਾਹਮਣੇ ਉਹਨਾਂ ਦੀ ਬਰਬਾਦੀ ਲੈ ਕੇ ਖੜ੍ਹਾ ਹੈ। ਤਾਂ ਇਹ ਮੈਂ ਆਪਣੇ ਘਰ ਵਿੱਚ ਸੱਪ ਪਾਲ ਰਿਹਾ ਸੀ। ਤੂੰ ਮੇਰੇ ਹੀ ਖਿਲਾਫ ਸਾਜ਼ਿਸ਼ ਕੀਤੀ, ਮੈਂ ਤੈਨੂੰ ਜਿੰਦਾ ਨਹੀਂ ਛੱਡਾਂਗਾ। ਉਹ ਮੇਰੇ ਵੱਲ ਆਇਆ, ਪਰ ਪੁਲਿਸ ਕਾਂਸਟੇਬਲ ਨੇ ਉਹਨਾਂ ਨੂੰ ਫੜ ਲਿਆ। ਮੈਂ ਪਹਿਲੀ ਵਾਰ ਉਹਨਾਂ ਦੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਕਿਹਾ ਕਿ ਮੈਂ ਕੋਈ ਸਾਜ਼ਿਸ਼ ਨਹੀਂ ਕੀਤੀ, ਮੈਂ ਸਿਰਫ ਉਹੀ ਕੀਤਾ ਹੈ ਜੋ ਮੇਰੇ ਪਾਪਾ ਮੈਨੂੰ ਸਿਖਾ ਕੇ ਗਏ ਸੀ, ਜਾਣੀ ਆਪਣਾ ਅਧਿਕਾਰ ਮੰਗਣਾ। ਤੁਸੀਂ ਤਾਂ ਕਿਹਾ ਸੀ ਕਿ ਇਹ ਘਰ ਤੁਹਾਡਾ ਹੈ, ਪਰ ਇਹ ਸਟੰਪ ਪੇਪਰ ਕਹਿੰਦਾ ਹੈ ਕਿ ਤੁਸੀਂ ਝੂਠੇ ਹੋ। ਤੁਸੀਂ ਮੇਰੇ ਪਾਪਾ ਦੇ ਪਿਆਰ ਦਾ ਸਿਲਾ ਮੈਨੂੰ ਬੇਇੱਜ਼ਤ ਕਰਕੇ ਦਿੱਤਾ। ਤਾਈ ਤੇ ਰਣਵੀਰ ਵੀ ਬਾਹਰ ਨਿਕਲ ਆਏ ਤੇ ਇਹ ਨਜ਼ਾਰਾ ਦੇਖ ਕੇ ਪੱਥਰ ਬਣ ਗਏ। ਪੁਲਿਸ ਨੇ ਤਾਏ ਨੂੰ ਹੱਥਕੜੀ ਲਗਾਈ ਤੇ ਗੱਡੀ ਵਿੱਚ ਬਿਠਾ ਲਿਆ। ਮੁਹੱਲੇ ਵਾਲੇ ਤਮਾਸ਼ਾ ਦੇਖ ਰਹੇ ਸੀ। ਉਹੀ ਮੁਹੱਲੇ ਵਾਲੇ ਜਿਨ੍ਹਾਂ ਦੇ ਸਾਹਮਣੇ ਤਾਇਆ ਜੀ ਖੁਦ ਨੂੰ ਬਹੁਤ ਵੱਡਾ ਅਮੀਰ ਦਿਖਾਉਂਦਾ ਸੀ। ਮਾਮਲਾ ਅਦਾਲਤ ਵਿੱਚ ਚੱਲਿਆ। ਅਗਲੇ 2 ਹਫ਼ਤਿਆਂ ਬਾਅਦ ਮੇਰੀ ਸਭ ਤੋਂ ਮੁਸ਼ਕਲ ਪਰ ਉਮੀਦ ਭਰੇ ਦਿਨ ਸੀ। ਅਦਾਲਤ ਦਾ ਕਮਰਾ ਭਰਿਆ ਹੋਇਆ ਸੀ। ਤਾਇਆ ਜੀ ਕਟਘਰੇ ਵਿੱਚ ਖੜ੍ਹੇ ਸੀ ਤੇ ਅਜੇ ਵੀ ਆਪਣੀ ਆਕੜ ਬਰਕਰਾਰ ਰੱਖਣ ਦੀ ਕੋਸ਼ਿਸ਼ ਕਰ ਰਹੇ ਸੀ, ਹਾਲਾਂਕਿ ਅੰਦਰੋਂ ਉਹ ਟੁੱਟ ਚੁੱਕੇ ਸੀ। ਉਹਨਾਂ ਦੇ ਵਕੀਲ ਨੇ ਅੱਡੀ ਚੋਟੀ ਦਾ ਜ਼ੋਰ ਲਗਾਇਆ ਕਿ ਕਿਸੇ ਤਰ੍ਹਾਂ ਮੈਨੂੰ ਝੂਠਾ ਸਾਬਤ ਕਰ ਸਕਣ। ਜਦੋਂ ਵਕੀਲ ਸਾਹਿਬ ਨੇ ਇਸ ਟਾਈਮ ਸਟੰਪ ਪੇਪਰ ਜੱਜ ਸਾਹਿਬ ਦੇ ਸਾਹਮਣੇ ਰੱਖਿਆ ਤਾਂ ਤਾਇਆ ਜੀ ਚਿੱਲਾ ਕੇ ਬੋਲੇ, ਇਹ ਸਭ ਝੂਠ ਹੈ, ਇਹੋ ਜਿਹਾ ਕੁਝ ਨਹੀਂ ਹੈ, ਇਹ ਕਾਗਜ਼ ਨਕਲੀ ਨੇ। ਇਹ ਸਾਡੀ ਸਾਰੀ ਪ੍ਰਾਪਰਟੀ ਮੇਰੇ ਤੇ ਇਸ ਮੁੰਡੇ ਦੇ ਪਿਓ ਦੇ ਵਿੱਚ ਸੀ, ਜੋ ਕਿ ਮੇਰੀ ਹੀ ਕਮਾਈ ਨਾਲ ਬਣੀ ਸੀ। ਮੈਂ ਇਸ ਨੂੰ ਛੋਟੇ ਭਰਾ ਦੇ ਤੌਰ ਤੇ ਹੀ ਸਭ ਕੁਝ ਦਿੱਤਾ ਸੀ। ਇਹ ਮੁੰਡਾ ਮਕਾਰ ਹੈ, ਇਸ ਲਈ ਕਾਗਜ਼ ਬਣਵਾ ਲਏ। ਸਾਹਿਬ, ਇਹ ਮੁੰਡਾ ਅਹਿਸਾਨ ਫਰਾਮੋਸ਼ ਹੈ। ਜੱਜ ਨੇ ਆਪਣੀ ਐਨਕ ਨੂੰ ਉੱਪਰ ਕੀਤਾ ਤੇ ਗੌਰ ਨਾਲ ਸਟੰਪ ਪੇਪਰ ਦੀ ਜਾਂਚ ਪੜਤਾਲ ਕੀਤੀ। ਸ਼ਮਸ਼ੇਰ ਸਿੰਘ, ਇਹ ਸਟੰਪ ਪੇਪਰ ਰਜਿਸਟਰ ਹੈ ਤੇ ਇਹਨਾਂ ਤੇ ਲੱਗੀਆਂ ਤਰੀਕਾਂ ਵੀ ਰਿਕਾਰਡ ਤੁਹਾਡੇ ਇਸ ਸ਼ਹਿਰ ਵਿੱਚ ਆਉਣ ਤੋਂ 5 ਸਾਲ ਬਾਅਦ ਦੀਆਂ ਨੇ। ਸਰਕਾਰੀ ਰਿਕਾਰਡ ਵਿੱਚ ਇਸ ਦੀ ਐਂਟਰੀ ਮੌਜੂਦ ਹੈ। ਤੁਹਾਡੇ ਕੋਲ ਆਪਣੇ ਅਧਿਕਾਰ ਵਿੱਚ ਕੀ ਸਬੂਤ ਹੈ? ਹੁਣ ਤਾਇਆ ਜੀ ਦੇ ਕੋਲ ਆਪਣੇ ਬਚਾਅ ਦੇ ਲਈ ਕੁਝ ਵੀ ਨਹੀਂ ਸੀ। ਉਹ ਬੁਖਲਾ ਗਿਆ, ਉਸ ਦੇ ਮੱਥੇ ਤੇ ਪਸੀਨਾ ਆ ਗਿਆ। ਉਹ ਕਦੇ ਜੱਜ ਵੱਲ ਦੇਖਦਾ ਤੇ ਕਦੇ ਮੇਰੇ ਵੱਲ। ਫਿਰ ਵਕੀਲ ਸਾਹਿਬ ਨੇ ਉਹ ਡਾਇਰੀ ਕੱਢੀ। ਅਦਾਲਤ ਵਿੱਚ ਸੰਨਾਟਾ ਪਸਰ ਗਿਆ। ਵਕੀਲ ਸਾਹਿਬ ਨੇ ਉੱਚੀ ਆਵਾਜ਼ ਵਿੱਚ ਪਾਪਾ ਦੀਆਂ ਲਿਖੀਆਂ ਗੱਲਾਂ ਪੜ੍ਹਨੀਆਂ ਸ਼ੁਰੂ ਕਰ ਦਿੱਤੀਆਂ।
ਮੇਰਾ ਭਰਾ ਬਦਲ ਗਿਆ ਹੈ। ਮੈਨੂੰ ਡਰ ਲੱਗ ਰਿਹਾ ਹੈ ਉਹ ਮੇਰੇ ਬੇਟੇ ਕਰਨ ਦਾ ਕੀ ਹਾਲ ਕਰੇਗਾ। ਇਸ ਲਈ ਮੈਂ ਅੱਜ ਹੀ ਸਭ ਕੁਝ ਕਰਨ ਦੇ ਨਾਮ ਤੇ ਕਰ ਦਿੱਤਾ ਹੈ। ਜੇ ਅੱਗੇ ਜਾ ਕੇ ਮੈਂ ਨਾ ਰਿਹਾ ਤਾਂ ਇਹ ਡਾਇਰੀ ਗਵਾਹ ਬਣੇਗੀ। ਕਿ ਸ਼ਬਦ ਅਦਾਲਤ ਵਿੱਚ ਗੂੰਜ ਰਹੇ ਸੀ ਤੇ ਤਾਇਆ ਜੀ ਦਾ ਸਿਰ ਝੁਕ ਗਿਆ। ਇਸ ਦੇ ਬਾਅਦ ਵਕੀਲ ਸਾਹਿਬ ਨੇ ਅਦਾਲਤ ਵਿੱਚ ਮੇਰੇ ਹਾਲਾਤ ਦਿਖਾਏ। ਉਹਨਾਂ ਨੇ ਹੋਟਲ ਦੇ ਮਾਲਕ ਨੂੰ ਵੀ ਕਟਘਰੇ ਵਿੱਚ ਬੁਲਾਇਆ ਤੇ ਹੋਟਲ ਦੇ ਮਾਲਕ ਨੇ ਕਸਮ ਖਾ ਕੇ ਕਿਹਾ ਕਿ ਜੀ ਹਾਂ ਜੱਜ ਸਾਹਿਬ, ਇਹ ਬੱਚਾ ਮੇਰੇ ਕੋਲ ਹੀ ਕੰਮ ਕਰਦਾ ਹੈ। ਇਸ ਦਾ ਚਾਚਾ ਖੁਦ ਹਰ ਮਹੀਨੇ ਮੇਰੇ ਕੋਲ ਆਉਂਦਾ ਹੈ ਤੇ ਇਸ ਦੀ ਤਨਖਾਹ ਲੈ ਜਾਂਦਾ ਹੈ। ਇਹ ਬੱਚਾ ਕਦੇ 1 ਰੁਪਈਆ ਵੀ ਆਪਣੇ ਕੋਲ ਨਹੀਂ ਰੱਖਦਾ। ਕਈ ਵਾਰ ਤਾਂ ਇਸ ਦੇ ਚਾਚੇ ਨੇ ਇਸ ਨੂੰ ਮੇਰੇ ਸਾਹਮਣੇ ਹੀ ਥੱਪੜ ਵੀ ਮਾਰਿਆ ਹੈ ਕਿ ਪੈਸੇ ਘੱਟ ਕਿਉਂ ਮਿਲੇ। ਇਹ ਸੁਣ ਕੇ ਅਦਾਲਤ ਵਿੱਚ ਮੌਜੂਦ ਲੋਕਾਂ ਦੀਆਂ ਅੱਖਾਂ ਵਿੱਚ ਪਾਣੀ ਆ ਗਿਆ। ਜਦੋਂ ਜੱਜ ਸਾਹਿਬ ਦਾ ਚਿਹਰਾ ਗੁੱਸੇ ਨਾਲ ਲਾਲ ਹੋ ਗਿਆ ਤਾਂ ਤਾਇਆ ਜੀ ਦਾ ਝੂਠ ਸ਼ੀਸ਼ੇ ਦੀ ਤਰ੍ਹਾਂ ਬਿਖਰ ਗਿਆ। ਤਾਇਆ ਜੀ ਨੇ ਆਖਰੀ ਕੋਸ਼ਿਸ਼ ਕਰਦੇ ਹੋਏ ਮਗਰਮੱਛ ਦੇ ਹੰਝੂ ਵਹਾਏ। ਕਹਿੰਦਾ, ਜੱਜ ਸਾਹਿਬ, ਮੈਂ ਤਾਂ ਇਸ ਦੀ ਪਰਵਰਿਸ਼ ਕਰ ਰਿਹਾ ਸੀ। ਮੈਂ ਇਸ ਨੂੰ ਕੰਮ ਸਿਖਾਇਆ ਹੈ ਤਾਂ ਕਿ ਆਪਣੇ ਪੈਰਾਂ ਤੇ ਖੜ੍ਹਾ ਹੋ ਸਕੇ। ਇਹ ਅਨਾਥ ਸੀ, ਮੈਂ ਇਸ ਨੂੰ ਛੱਤ ਦਿੱਤੀ। ਜੱਜ ਸਾਹਿਬ ਨੇ ਗੁੱਸੇ ਨਾਲ ਪੈਨ ਮੇਜ਼ ਤੇ ਮਾਰਿਆ ਤੇ ਗੁੱਸੇ ਨਾਲ ਬੋਲੇ ਕਿ ਇੱਕ ਅਨਾਥ ਬੱਚੇ ਨੂੰ ਸਕੂਲ ਵਿੱਚੋਂ ਹਟਾ ਕੇ ਹੋਟਲ ਵਿੱਚ ਭਾਂਡੇ ਧਵਾਉਣ ਨੂੰ ਤੂੰ ਪਰਵਰਿਸ਼ ਕਹਿ ਰਿਹਾ ਹੈ? ਤੂੰ ਇਸ ਬੱਚੇ ਦਾ ਬਚਪਨ ਖੋਹ ਲਿਆ, ਇਸ ਦੀ ਪੜ੍ਹਾਈ ਖੋਹ ਲਈ ਤੇ ਇਸ ਦੇ ਪਾਪਾ ਦੀਆਂ ਨਿਸ਼ਾਨੀਆਂ ਨੂੰ ਵੀ ਮਿਟਾਉਣ ਦੀ ਕੋਸ਼ਿਸ਼ ਕੀਤੀ। ਤੂੰ ਸਿਰਫ ਕਾਨੂੰਨ ਨਹੀਂ ਤੋੜਿਆ, ਬਲਕਿ ਖੂਨ ਦੇ ਰਿਸ਼ਤਿਆਂ ਦੀ ਵੀ ਬੇਇੱਜ਼ਤੀ ਕੀਤੀ ਹੈ। 2 ਹਫ਼ਤੇ ਦੇ ਬਾਅਦ ਅਦਾਲਤ ਨੇ ਆਪਣਾ ਫੈਸਲਾ ਸੁਣਾਇਆ। ਉਹ ਦਿਨ ਮੇਰੀ ਜ਼ਿੰਦਗੀ ਦਾ ਯਾਦਗਾਰ ਦਿਨ ਬਣ ਗਿਆ। ਮੈਂ ਉਸ ਦਿਨ ਵਧੀਆ ਕੱਪੜੇ ਪਾਏ ਤੇ ਦਿਲ ਵਿੱਚ ਰੱਬ ਨੂੰ ਧੰਨਵਾਦ ਕਿਹਾ ਕਿ ਅਦਾਲਤ ਸਾਰੇ ਸਬੂਤਾਂ ਤੇ ਗਵਾਹਾਂ ਦੀ ਰੋਸ਼ਨੀ ਵਿੱਚ ਇਹ ਫੈਸਲਾ ਸੁਣਾਉਂਦੀ ਹੈ। ਇਹ ਘਰ ਤੇ ਇਸ ਦੀ ਪੂਰੀ ਪ੍ਰਾਪਰਟੀ ਦਾ ਮਾਲਕ ਕਰਨ ਹੈ ਤੇ ਗੁਰਜੀਤ ਸਿੰਘ ਨੂੰ ਇਸ ਅਨਾਥ ਦੀ ਜਾਇਦਾਦ ਤੇ ਕਬਜ਼ਾ ਕਰਨ ਤੇ ਧੋਖਾਧੜੀ ਦੇ ਨਾਬਾਲਗ ਬੱਚੇ ਤੋਂ ਜ਼ਬਰਦਸਤੀ ਕੰਮ ਕਰਾਉਣ ਦੇ ਜ਼ੁਲਮ ਵਿੱਚ 7 ਸਾਲ ਦੀ ਕੈਦ ਤੇ 3 ਲੱਖ ਰੁਪਏ ਜੁਰਮਾਨੇ ਦੀ ਸਜ਼ਾ ਸੁਣਾਈ ਜਾਂਦੀ ਹੈ। ਫੈਸਲਾ ਸੁਣਦੇ ਹੀ ਤਾਇਆ ਜੀ ਜ਼ਮੀਨ ਤੇ ਬੈਠ ਗਏ। ਉਸ ਦਾ ਸਾਰਾ ਘਮੰਡ, ਸਾਰੀ ਆਕੜ ਮਿੱਟੀ ਵਿੱਚ ਮਿਲ ਗਈ। ਪੁਲਿਸ ਵਾਲਿਆਂ ਨੇ ਉਸ ਨੂੰ ਬਾਹਾਂ ਤੋਂ ਫੜ ਕੇ ਉਠਾਇਆ ਤੇ ਲੈ ਕੇ ਜਾਣ ਲੱਗੇ। ਜਾਂਦੇ ਜਾਂਦੇ ਉਸਨੇ ਮੁੜ ਕੇ ਮੇਰੇ ਵੱਲ ਦੇਖਿਆ ਤੇ ਉਸ ਦੀਆਂ ਅੱਖਾਂ ਵਿੱਚ ਪਛਤਾਵਾ ਸੀ ਜਾਂ ਡਰ, ਇਹ ਮੈਂ ਫੈਸਲਾ ਨਹੀਂ ਕਰ ਪਾਇਆ। ਪਰ ਮੈਨੂੰ ਉਸ 'ਤੇ ਤਰਸ ਨਹੀਂ ਆਇਆ। ਉਸਨੇ ਮੇਰੇ ਪਾਪਾ ਦੀ ਮਿਹਨਤ ਤੇ ਮੇਰੇ ਪਾਪਾ ਦੇ ਪਿਆਰ ਦਾ ਜਵਾਬ ਨਫ਼ਰਤ ਨਾਲ ਦਿੱਤਾ ਸੀ ਤੇ ਕਰਮਾਂ ਦੇ ਫਲ ਤੋਂ ਕੋਈ ਵੀ ਭੱਜ ਨਹੀਂ ਸਕਦਾ। ਘਰ ਵਾਪਸ ਆਉਣ ਤੇ ਨਜ਼ਾਰਾ ਬਦਲ ਚੁੱਕਿਆ ਸੀ। ਉਹ ਘਰ ਜੋ ਕੱਲ੍ਹ ਤੱਕ ਮੇਰੇ ਲਈ ਜੇਲ੍ਹ ਸੀ, ਅੱਜ ਫਿਰ ਤੋਂ ਮੇਰਾ ਆਸ਼ਿਆਨਾ ਬਣ ਗਿਆ ਸੀ। ਤਾਈ ਜੀ ਜੋ ਕਦੇ ਮੈਨੂੰ ਨਫ਼ਰਤ ਨਾਲ ਦੇਖਦੀ ਸੀ, ਹੁਣ ਸਿਰ ਝੁਕਾ ਕੇ ਬੈਠੀ ਸੀ। ਰਣਵੀਰ ਜੋ ਮੇਰਾ ਕਮਰਾ ਖੋਹਣਾ ਚਾਹੁੰਦਾ ਸੀ, ਹੁਣ ਚੁੱਪਚਾਪ ਆਪਣਾ ਸਮਾਨ ਬੰਨ੍ਹ ਰਿਹਾ ਸੀ। ਉਹਨਾਂ ਲੋਕਾਂ ਦਾ ਘਮੰਡ ਟੁੱਟ ਚੁੱਕਿਆ ਸੀ। ਅਸੀਂ ਪਿੰਡ ਜਾ ਰਹੇ ਹਾਂ, ਤਾਈ ਜੀ ਨੇ ਹੌਲੀ ਆਵਾਜ਼ ਵਿੱਚ ਕਿਹਾ। ਸਾਨੂੰ ਮਾਫ਼ ਕਰ ਦੇਣਾ ਕਰਨ, ਅਸੀਂ ਭਟਕ ਗਏ ਸੀ। ਸਾਨੂੰ ਸਾਡੇ ਲਾਲਚ ਨੇ ਅੰਨ੍ਹਾ ਕਰ ਦਿੱਤਾ ਸੀ। ਮੈਂ ਕੋਈ ਵੀ ਜਵਾਬ ਅੱਗੋਂ ਨਹੀਂ ਦਿੱਤਾ। ਮੈਂ ਉਹ ਨਹੀਂ ਕੀਤਾ ਜੋ ਉਹਨਾਂ ਨੇ ਮੇਰੇ ਨਾਲ ਕੀਤਾ ਸੀ। ਤਾਈ, ਇਹ ਘਰ ਪਾਪਾ ਦਾ ਸੀ ਤੇ ਹਮੇਸ਼ਾ ਰਹੇਗਾ। ਤੁਸੀਂ ਜਾ ਸਕਦੇ ਹੋ। ਮੈਂ ਤੁਹਾਨੂੰ ਨਹੀਂ ਰੋਕਾਂਗਾ ਤੇ ਨਾ ਹੀ ਬਦਲਾ ਲਵਾਂਗਾ। ਪਰਮਾਤਮਾ ਸਭ ਦੇਖ ਰਿਹਾ ਹੈ। ਉਸ ਸ਼ਾਮ ਨੂੰ ਆਪਣਾ ਸਮਾਨ ਲੈ ਕੇ ਉਹ ਪਿੰਡ ਚਲੇ ਗਏ। ਜਿਵੇਂ ਹੀ ਉਹਨਾਂ ਦਾ ਰਿਕਸ਼ਾ ਗਲੀ ਵਿੱਚੋਂ ਨਿਕਲਿਆ, ਮੇਨ ਗੇਟ ਤੇ ਮੈਂ ਬੰਦ ਕੀਤਾ ਤੇ ਵਿਹੜੇ ਵਿੱਚ ਮੈਂ ਖੜ੍ਹਾ ਹੋ ਗਿਆ। ਸਾਰਾ ਘਰ ਖਾਲੀ ਹੋ ਗਿਆ ਸੀ, ਬਿਲਕੁਲ ਉਵੇਂ ਜਿਵੇਂ ਮੇਰੇ ਪਾਪਾ ਦੇ ਟਾਈਮ ਤੇ ਸੀ। ਇੱਕ ਅਜੀਬ ਜਿਹਾ ਸਕੂਨ ਕੰਧਾਂ ਵਿੱਚੋਂ ਝਲਕ ਰਿਹਾ ਸੀ। ਸਭ ਤੋਂ ਪਹਿਲਾਂ ਮੈਂ ਉਸ ਕਮਰੇ ਵੱਲ ਭੱਜਿਆ ਜਿਸ ਨੂੰ ਤਾਏ ਨੇ ਖਾਲੀ ਕਰਵਾਉਣ ਦਾ ਹੁਕਮ ਦਿੱਤਾ ਸੀ। ਉਹ ਕਮਰਾ ਬੰਦ ਪਿਆ ਸੀ, ਪਰ ਮੇਰੇ ਲਈ ਉੱਥੇ ਸਕੂਨ ਸੀ। ਮੈਂ ਉਹ ਬੋਰੀਆਂ ਖਾਲੀ ਕੀਤੀਆਂ ਜਿਨ੍ਹਾਂ ਵਿੱਚ ਮੈਂ ਰੋਂਦੇ ਹੋਏ ਪਾਪਾ ਦੀਆਂ ਕਿਤਾਬਾਂ ਭਰੀਆਂ ਸੀ। ਮੈਂ ਇੱਕ ਕਿਤਾਬ ਕੱਢੀ, ਉਸ ਨੂੰ ਸਾਫ਼ ਕੀਤਾ ਤੇ ਦੁਬਾਰਾ ਅਲਮਾਰੀ ਵਿੱਚ ਰੱਖੀਆਂ। ਪਰ ਹਰ ਕਿਤਾਬ ਨੂੰ ਵਾਪਸ ਰੱਖਦੇ ਹੋਏ ਮੈਨੂੰ ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਮੈਂ ਆਪਣੇ ਬਿਖਰੇ ਹੋਏ ਵਜੂਦ ਨੂੰ ਇਕੱਠਾ ਕਰ ਰਿਹਾ ਹੋਵਾਂ। ਜਦੋਂ ਮੈਂ ਆਖਰੀ ਕਿਤਾਬ ਅਲਮਾਰੀ ਵਿੱਚ ਰੱਖੀ ਤੇ ਪਾਪਾ ਦੀ ਕੁਰਸੀ ਤੇ ਬੈਠਾ ਤਾਂ ਮੈਨੂੰ ਮਹਿਸੂਸ ਹੋਇਆ ਜਿਵੇਂ ਪਾਪਾ ਮੇਰੇ ਸਾਹਮਣੇ ਖੜ੍ਹੇ ਮੁਸਕਰਾ ਰਹੇ ਹੋਣ। ਕੰਧ ਤੇ ਲੱਗੀ ਉਹਨਾਂ ਦੀ ਫੋਟੋ ਮੈਨੂੰ ਦੇਖ ਰਹੀ ਸੀ। ਦੇਖਿਆ ਬੇਟਾ, ਅਧਿਕਾਰ ਕਦੇ ਵੀ ਛੁਪਾਇਆ ਨਹੀਂ ਛੁਪਦਾ। ਸੱਚਾਈ ਨੂੰ ਜ਼ਮੀਨ ਵਿੱਚ ਵੀ ਨੱਪ ਦਿਓ ਤਾਂ ਵੀ ਬੀਜ ਬਣ ਕੇ ਉੱਗ ਜਾਂਦੀ ਹੈ। ਮੈਨੂੰ ਆਪਣੇ ਅੰਦਰੋਂ ਪਾਪਾ ਦੀ ਆਵਾਜ਼ ਸੁਣਾਈ ਦਿੱਤੀ। ਮੈਂ ਦੁਬਾਰਾ ਸਕੂਲ ਜਾਣ ਲਈ ਲੱਗਿਆ। ਮੇਰੀ ਉਮਰ ਹੁਣ 17 ਸਾਲ ਹੋ ਚੁੱਕੀ ਸੀ। ਮੇਰੇ ਕਲਾਸਮੇਟ ਮੇਰੀ ਉਮਰ ਤੋਂ ਬਹੁਤ ਜ਼ਿਆਦਾ ਛੋਟੇ ਸੀ। ਸ਼ੁਰੂ ਵਿੱਚ ਤਾਂ ਇਸ ਸਭ ਨਾਲ ਮੈਨੂੰ ਬਹੁਤ ਸ਼ਰਮਿੰਦਗੀ ਮਹਿਸੂਸ ਹੁੰਦੀ ਸੀ। ਲੋਕ ਗੱਲਾਂ ਵੀ ਬਣਾਉਂਦੇ ਸੀ ਕਿ ਇਹ ਹੋਟਲ ਵਾਲਾ ਮੁੰਡਾ ਹੁਣ ਪੜ੍ਹੇਗਾ, ਪਰ ਮੇਰੀ ਕਿਸਮਤ ਪਹਾੜ ਤੋਂ ਵੀ ਜ਼ਿਆਦਾ ਮਜ਼ਬੂਤ ਸੀ। ਮੈਂ ਆਪਣੇ ਕੰਨ ਬੰਦ ਕੀਤੇ ਤੇ ਸਾਰਾ ਧਿਆਨ ਕਿਤਾਬਾਂ ਤੇ ਲਗਾਇਆ। ਮੈਂ ਦਿਨ ਰਾਤ ਮਿਹਨਤ ਕੀਤੀ। ਹੋਟਲ ਤੇ ਕੰਮ ਕਰਨ ਵਾਲੇ ਕਰਨ ਹੁਣ ਖੁਦ ਨੂੰ ਪੜ੍ਹਾਈ ਵਿੱਚ ਗੁੰਮ ਕਰ ਚੁੱਕਿਆ ਸੀ। ਮੈਂ ਉਹੀ ਸੁਪਨਾ ਪੂਰਾ ਕਰਨਾ ਚਾਹੁੰਦਾ ਸੀ ਜੋ ਮੇਰੇ ਪਾਪਾ ਨੇ ਮੇਰੇ ਲਈ ਦੇਖਿਆ ਸੀ, ਇੱਕ ਵੱਡਾ ਅਫਸਰ ਬਣਨ ਦਾ ਸੁਪਨਾ। ਸਾਲਾਂ ਬਾਅਦ ਉਸੇ ਸਟੱਡੀ ਰੂਮ ਵਿੱਚ ਬੈਠ ਕੇ ਮੈਂ ਪੜ੍ਹ ਰਿਹਾ ਸੀ, ਜਿੱਥੇ ਕਦੇ ਮੈਨੂੰ ਜਾਣ ਦੀ ਇਜਾਜ਼ਤ ਨਹੀਂ ਸੀ। ਸਮਾਂ ਖੰਭ ਲਗਾ ਕੇ ਉੱਡਣ ਲੱਗਿਆ। ਸਾਲ ਗੁਜ਼ਰਦੇ ਗਏ ਤੇ ਮੈਂ ਕਾਮਯਾਬੀਆਂ ਦੀਆਂ ਪੌੜੀਆਂ ਚੜ੍ਹਦਾ ਗਿਆ। ਮੈਂ ਆਪਣੀ ਮਿਹਨਤ ਨਾਲ ਆਪਣਾ ਬਿਜ਼ਨਸ ਦੁਬਾਰਾ ਸ਼ੁਰੂ ਖੜ੍ਹਾ ਕਰ ਦਿੱਤਾ ਤੇ ਜੋ ਤਾਏ ਨੇ ਬਰਬਾਦ ਕਰ ਦਿੱਤਾ ਸੀ।
ਆਪਣੀ ਪੜ੍ਹਾਈ ਵੀ ਪੂਰੀ ਕੀਤੀ। ਮੈਂ ਯੂਨੀਵਰਸਿਟੀ ਵਿੱਚੋਂ ਟੌਪ ਕੀਤਾ ਤੇ ਗੋਲਡ ਮੈਡਲਿਸਟ ਬਣਿਆ। ਉਸ ਦਿਨ ਪ੍ਰੋਗਰਾਮ ਵਿੱਚ ਮੇਰੇ ਨਾਲ ਪਾਪਾ ਤਾਂ ਨਹੀਂ ਸੀ, ਪਰ ਉਹਨਾਂ ਦੇ ਦੋਸਤ ਵਕੀਲ ਸਾਹਿਬ ਮੇਰੇ ਨਾਲ ਸੀ, ਜਿਨ੍ਹਾਂ ਨੇ ਹਰ ਮੋੜ 'ਤੇ ਮੇਰਾ ਸਾਥ ਦਿੱਤਾ ਸੀ। ਉਹ ਮੇਰੇ ਲਈ ਦੂਸਰੇ ਪਿਤਾ ਦਾ ਦਰਜਾ ਰੱਖਦੇ ਸੀ। ਫਿਰ ਇੱਕ ਦਿਨ ਵਕੀਲ ਸਾਹਿਬ ਮੇਰੇ ਘਰ ਆਏ। ਉਹਨਾਂ ਦੇ ਨਾਲ ਉਹਨਾਂ ਦੀ ਬੇਟੀ ਵੀ ਸੀ। ਉਹ ਇੱਕ ਸੁਲਝੀ ਹੋਈ ਤੇ ਚੰਗੀ ਕੁੜੀ ਸੀ, ਜਿਸ ਨੂੰ ਮੇਰੀ ਮੁਸ਼ਕਲ ਦੀ ਕਹਾਣੀ ਸੁਣੀ ਸੀ। ਵਕੀਲ ਸਾਹਿਬ ਨੇ ਪਿਆਰ ਨਾਲ ਮੇਰੇ ਮੋਢੇ 'ਤੇ ਹੱਥ ਰੱਖ ਕੇ ਕਿਹਾ, ਕਰਨ, ਮੈਂ ਤੇਰੇ ਵਰਗਾ ਹਿੰਮਤ ਵਾਲਾ ਨੌਜਵਾਨ ਨਹੀਂ ਦੇਖਿਆ। ਤੂੰ ਸਾਬਤ ਕਰ ਦਿੱਤਾ ਕਿ ਹੀਰੇ ਨੂੰ ਚਿੱਕੜ ਵਿੱਚ ਵੀ ਸੁੱਟ ਦਿੱਤਾ ਜਾਏ ਤਾਂ ਹੀਰਾ ਹੀ ਰਹਿੰਦਾ ਹੈ। ਮੈਂ ਚਾਹੁੰਦਾ ਹਾਂ ਕਿ ਤੂੰ ਮੇਰਾ ਬੇਟਾ ਬਣ ਜਾ। ਇਨਕਾਰ ਦੀ ਕੋਈ ਵਜ੍ਹਾ ਨਹੀਂ ਸੀ। ਫਿਰ ਮੇਰਾ ਵਿਆਹ ਉਸ ਦੀ ਬੇਟੀ ਦੇ ਨਾਲ ਹੋਇਆ। ਮੇਰਾ ਘਰ ਜੋ ਵੀਰਾਨ ਹੋ ਚੁੱਕਿਆ ਸੀ, ਦੁਬਾਰਾ ਖੁਸ਼ੀਆਂ ਨਾਲ ਭਰ ਗਿਆ। ਮੇਰੀ ਪਤਨੀ ਨੇ ਇਸ ਘਰ ਨੂੰ ਉਵੇਂ ਹੀ ਸੰਭਾਲਿਆ ਜਿਵੇਂ ਮੇਰੀ ਮਾਂ ਨੇ ਸੰਭਾਲਿਆ ਸੀ। ਉਸ ਨੇ ਮੇਰੇ ਪਾਪਾ ਦੀਆਂ ਕਿਤਾਬਾਂ ਨੂੰ ਉਵੇਂ ਹੀ ਰੱਖਿਆ ਜਿਵੇਂ ਮੈਂ ਰੱਖਦਾ ਸੀ। ਅੱਜ ਮੈਂ ਆਪਣੇ ਪਾਪਾ ਦੇ ਉਸ ਸਟੱਡੀ ਰੂਮ ਦਾ ਵਿੱਚ ਬੈਠਾ ਹਾਂ। ਖਿੜਕੀ ਤੋਂ ਬਾਹਰ ਬਾਰਿਸ਼ ਹੋ ਰਹੀ ਹੈ ਤੇ ਠੰਡੀ ਹਵਾ ਚੱਲ ਰਹੀ ਹੈ। ਮੇਰੇ ਕੁਝ ਵਾਲ ਚਿੱਟੇ ਹੋ ਗਏ ਨੇ, ਪਰ ਇਹ ਯਾਦਾਂ ਅੱਜ ਵੀ ਤਰੋ-ਤਾਜ਼ਾ ਨੇ। ਮੇਰੇ ਸਾਹਮਣੇ ਟੇਬਲ 'ਤੇ ਉਹੀ ਮੋਟੀ ਪੁਰਾਣੀ ਡਾਇਰੀ ਰੱਖੀ ਹੋਈ ਹੈ। ਉਸ ਦੇ ਪੰਨੇ ਪੀਲੇ ਪੈ ਚੁੱਕੇ ਨੇ, ਹੁਣ ਲਿਖੇ ਗਏ ਹੋਣ। ਮੈਂ ਅਕਸਰ ਸੋਚਦਾ ਹਾਂ, ਉਸ ਦਿਨ ਉਹ ਡਾਇਰੀ ਮੇਰੇ ਹੱਥ ਵਿੱਚ ਨਾ ਡਿੱਗ ਕੇ ਖੁੱਲ੍ਹਦੀ, ਜੇ ਉਸ ਵਿੱਚੋਂ ਉਹ ਸਟੰਪ ਪੇਪਰ ਨਾ ਨਿਕਲਦਾ ਤਾਂ ਅੱਜ ਮੈਂ ਕਿੱਥੇ ਹੁੰਦਾ? ਸ਼ਾਇਦ ਕਿਸੇ ਹੋਟਲ 'ਤੇ ਭਾਂਡੇ ਮਾਂਜ ਰਿਹਾ ਹੁੰਦਾ, ਸੜਕਾਂ 'ਤੇ ਖਾਕ ਛਾਣ ਰਿਹਾ ਹੁੰਦਾ। ਇਹ ਸਿਰਫ ਇਤਫਾਕ ਨਹੀਂ ਸੀ, ਇਹ ਮੇਰੇ ਪਾਪਾ ਦੇ ਅਸ਼ੀਰਵਾਦ ਦਾ ਅਸਰ ਸੀ ਜੋ ਮੇਰੇ ਸਿਰ 'ਤੇ ਪਰਛਾਵਾਂ ਬਣ ਕੇ ਚੱਲ ਰਿਹਾ ਸੀ।
ਤਾਏ ਨੇ ਤਾਂ ਹਰ ਚਾਲ ਚੱਲੀ, ਹਰ ਜ਼ੁਲਮ ਕੀਤਾ, ਪਰ ਉਹ ਭੁੱਲ ਗਿਆ ਕਿ ਅਨਾਥ ਦਾ ਰਖਵਾਲਾ ਪਰਮਾਤਮਾ ਹੁੰਦਾ ਹੈ। ਉਹਨਾਂ ਨੇ ਕਾਗਜ਼ ਲੁਕੋਏ, ਪਰ ਕਿਸਮਤ ਨੂੰ ਨਹੀਂ ਛੁਪਾ ਸਕਿਆ। ਜਦੋਂ ਵੀ ਉਹ ਡਾਇਰੀ ਨੂੰ ਮੈਂ ਦੇਖਦਾ ਹਾਂ ਤਾਂ ਬਸ ਇੱਕ ਗੱਲ ਯਾਦ ਆਉਂਦੀ ਹੈ ਕਿ ਇਹੀ ਮੇਰੀ ਸਾਰੀ ਜ਼ਿੰਦਗੀ ਦਾ ਨਿਚੋੜ ਹੈ। ਪਾਪਾ ਮਰ ਗਏ, ਪਰ ਉਹਨਾਂ ਦਾ ਅਸ਼ੀਰਵਾਦ ਕਦੇ ਨਹੀਂ ਮਰਿਆ। ਉਹਨਾਂ ਦੀਆਂ ਯਾਦਾਂ ਅੱਜ ਵੀ ਮੇਰੇ ਨਾਲ ਨੇ। ਦੋਸਤੋ, ਜੇ ਤੁਹਾਨੂੰ ਇਹ ਕਹਾਣੀ ਪਸੰਦ ਆਈ ਤਾਂ ਇਸ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਕਦੇ ਨਾ ਭੁੱਲਣਾ। ਮਿਲਦੇ ਹਾਂ ਜੀ ਕਿਸੇ ਹੋਰ ਕਹਾਣੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਤੇ ਕਹਾਣੀ ਸੁਣਨ ਲਈ ਤੁਹਾਡਾ ਤਹਿ ਦਿਲ ਤੋਂ ਧੰਨਵਾਦ। Thank you.